ਪੰਜ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਟਰੈਕਟਰ ਟਰਾਲੀ ਦੀ ਇੱਕ ਸਾਈਡ ਦੀ ਲਾਈਟ ਦਰਅਸਲ ਬੰਦ ਸੀ, ਜਿਸ ਦੇ ਚੱਲਦਿਆਂ ਇਹ ਹਾਦਸਾ ਵਾਪਰ ਗਿਆ। ਭਾਮ ਵੱਲੋਂ ਤੋਂ hoshiarpur ਵੱਲ ਜਾ ਰਹੀ ਸੀ ਇਹ ਬੱਸ ਤੇ ਰਾਹ ਦੇ ਵਿੱਚ ਹਾਦਸਾ ਵਾਪਰ ਗਿਆ। hoshiarpur ਦੇ ਚੱਬੇਵਾਲ ਦੇ ਨੇੜੇ ਦਰਅਸਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਦੋਂ ਤੇਜ਼ ਰਫ਼ਤਾਰ ਇੱਟਾਂ ਦੇ ਨਾਲ ਭਰੀ ਟਰਾਲੀ ਦੇ ਵਿੱਚ ਬੱਸ ਦੀ ਟੱਕਰ ਹੋ ਗਈ ਤੇ ਹਾਦਸੇ ਦੇ ਵਿੱਚ ਪੰਜ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਟਰੈਕਟਰ ਟਰਾਲੀ ਦੀ ਇੱਕ ਸਾਈਡ ਦੀ ਲਾਈਟ ਜੋ ਕਿ ਬੰਦ ਸੀ, ਇਹੀ ਪੂਰੀ ਹਾਦਸੇ ਦੀ ਵਜ੍ਹਾ ਬਣੀ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਟਰੈਕਟਰ ਦੂਜੇ ਪਾਸੇ ਬੱਸ ਦਾ ਅਗਲਾ ਹਿੱਸਾ ਕਿਵੇਂ ਨੁਕਸਾਨਿਆ ਹੋਇਆ ਨਜ਼ਰ ਆ ਰਿਹਾ। ਤੇ ਜ਼ਰੂਰ ਜਿਹੜਾ ਕਿ ਸਾਰਿਆਂ ਨੂੰ, ਰਾਹਗੀਰਾਂ ਨੂੰ, ਵਾਹਨ ਚਾਲਕਾਂ ਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ, ਖਾਸ ਤੌਰ ਤੇ ਜਦੋਂ ਰਾਤ ਦਾ ਸਮਾਂ ਹੁੰਦਾ ਹੈ ਜਾਂ ਸੰਘਣੀ ਧੁੰਦ ਹੁੰਦੀ ਹੈ, ਤਾਂ ਜੇਕਰ ਕੋਈ ਫੋਰ ਵੀਲਰ ਵਾਹਨ ਹੈ ਤੇ ਦੋਵੇਂ ਲਾਈਟਾਂ ਨੂੰ ਜਗਾ ਕੇ ਜਾਣਾ ਚਾਹੀਦਾ, ਤਾਂ ਜੋ ਅਗਲੇ ਨੂੰ ਇਸ ਗੱਲ ਦਾ ਅੰਦਾਜ਼ਾ ਲੱਗ ਸਕੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਅਮਰੀਕ ਕੁਮਾਰ ਜੁੜੇ ਹੋਏ ਨੇ। ਅਮਰੀਕ, ਕਿੰਨੇ ਵਜੇ ਦਾ ਪੂਰਾ ਹਾਦਸਾ ਹੈ, ਹਾਦਸੇ ਦੀ ਵਜ੍ਹਾ ਕੀ ਰਹੀ, ਕਿੰਨੇ ਲੋਕ ਜ਼ਖਮੀ ਹੋਏ ਨੇ? ਅਮਰੀਕ, ਮੇਰੀ ਆਵਾਜ਼ ਸੁਣ ਪਾ ਰਹੇ ਹੋ? ਤਾਂ hoshiarpur ਦੇ ਚੱਬੇਵਾਲ ਦੇ ਨੇੜੇ ਦਰਅਸਲ ਭਿਆਨਕ ਸੜਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਇੱਟਾਂ ਦੇ ਨਾਲ ਭਰੀ ਟਰਾਲੀ ਦੇ ਵਿੱਚ ਬੱਸ ਜਾ ਵੱਜੀ। ਮੌਕੇ ਤੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿਵੇਂ ਬੱਸ ਦਾ ਅਗਲੀ ਸਾਈਡ ਇੱਕ ਪਾਸਾ ਜਿਹੜਾ ਕਿ ਨੁਕਸਾਨਿਆ ਹੋਇਆ ਨਜ਼ਰ ਆ ਰਿਹਾ।
ਪਿੱਛੋਂ ਅਸੀਂ ਚੱਬੇਵਾਲ ਨੂੰ ਪਿੱਛੋਂ ਆ ਰਹੇ ਸੀ ਜੱਲੋਵਾਲ ਤੋਂ, ਭਾਮ ਤੋਂ ਬ- ਬੱਸ ਆ ਰਹੀ ਸੀ ਅਤੇ ਭੀਲੋਵਾਲ ਆਪਣੇ ਠੇਕੇ ਦੇ ਕੋਲ ਆਏ, ਉੱਥੇ ਟਰੈਕਟਰ ਬਹੁਤ ਸਪੀਡ ਨਾਲ ਆ ਰਿਹਾ ਸੀ, ਸਪੀਡ ਨਾਲ ਆ ਰਹੀ ਸੀ, ਉਹਨੇ ਲਾਈਟ ਵੀ ਇੱਕ ਚੱਲਦੀ ਸੀ ਟਰੈਕਟਰ ਦੀ, ਵਿੱਚ ਲਿਆ ਕੇ ਮਾਰਿਆ ਉਹਨੇ।
ਤੇ ਕਿੰਨੇ ਜ਼ਖਮੀ ਟੋਟਲ?
ਛੇ ਕੁ ਜਣੇ ਹੈਗੇ ਜੀ।
ਹੁਣ ਸਿਵਲ ਹਸਪਤਾਲ ਆ ਕੇ ਟ੍ਰੀਟਮੈਂਟ ਚੱਲ ਰਿਹਾ?
ਹਾਂਜੀ ਹਾਂਜੀ ਹਾਂਜੀ।
ਸਾਰੇ ਅਹ, ਉੱਥੇ ਪਿੰਡ ਦੇ ਹੀ ਬੰਦੇ ਲਾਸਟ?
ਨਹੀਂ, ਦੋ, ਇੱਕ ਚਿੱਤੋਂ ਦਾ ਮੁੰਡਾ, ਇੱਕ ਲਹਿਲੀ ਦਾ, ਇੱਕ ਦੋ, ਇੱਕ ਚਿੱਤੋਂ ਦਾ ਹੋਰ।
ਅਲੱਗ ਅਲੱਗ ਪਿੰਡਾਂ ਦੇ?
ਹਾਂਜੀ, ਅਲੱਗ ਅਲੱਗ ਪਿੰਡਾਂ ਦੇ ਆ, ਡਰਾਈਵਰ ਜ਼ਖਮੀ ਹੈ।